ਹਾਂਜੀ, ਕੀ ਹਾਲ ਆ ਬਾਈ ਜੀ ਸਾਰਿਆਂ ਦੇ? ਬਾਈ ਮਈ ਦੋ ਹਜ਼ਾਰ ਚੌਵੀ ਦੀਆਂ ਬਾਜੀ ਦੇ result ਲੈ ਕੇ ਆਏ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਆਪਣੇ ਨੂੰ ਕਰਿਓ ਸਬਸਕ੍ਰਾਈਬ। ਪਿੰਡ ਆ ਗਿਆ ਜੀ ਦੇੜੂ ਲੁਧਿਆਣਾ, ਇੱਕ ਸੌ ਬਾਰਾਂ ਉੱਡੇ ਸੀ, ਪਚਵੰਜਾ ਸੌ ਮੁੱਢ ਨੂੰ ਜੀ। ਸੱਤ ਵਜੇ ਬਾਜੀ ਨਿਬੜੀ। ਜੱਸਾ ਮਾਨਕੀ ਜੀਪ ਛੇਆਂ ਦੀ ਸਾਂਝੀ ਹੋ ਗਈ ਜੱਸੇ ਮਾਨਕੀ ਨੇ। ਮਿੰਟਾ ਮੰਗਲੀ ਫਰਿੱਜ ਇਹਨੇ ਸਾਂਝੀ ਨਹੀਂ ਕੀਤੀ ਜੀ। ਬਿੰਦਰ ਸਲੋਦੀ ਕੂਲਰ ਇਹਨੇ ਵੀ ਨਹੀਂ ਸਾਂਝੀ ਕੀਤੀ ਜੀ। ਸਣੀ ਕਟਾਣੀ ਐਲ ਸੀ ਡੀ ਅਤੇ ਮੰਨਾ ਸੇੜਾ, ਬਲਜੀਤ ਯੂਕੇ, ਜੱਸਾ ਕਠਾਲਾ, ਮਨਦੀਪ ਕਲਾਲ, ਦੀਪਾ ਪੜੈਣ ਅਤੇ ਕੁਲਵੀਰ ਕੌੜੀ। ਫਿਰ ਆ ਗਿਆ ਜੀ ਪਿੰਡ ਕਜਲਾ ਨਵਾਂ ਸ਼ਹਿਰ, ਇੱਕ ਸੌ ਨੌ ਉੱਡੇ ਸੀਗੇ, ਦਸ ਹਜ਼ਾਰ ਮੁੱਢ ਨੂੰ ਜੀ। ਚਾਰ ਵੱਜ ਕੇ ਪਚਵੰਜਾ ਮਿੰਟ 'ਤੇ ਬਾਜੀ ਨਿਬੜੀ ਜੀ। ਜੋਧ ਈਸੋਵਾਲ ਜੀਪ ਪੰਜ ਹਜ਼ਾਰ ਦੀ ਜਿੱਤ, ਬੰਟੀ ਸਮਰਾੜੀ ਮੋਟਰਸਾਈਕਲ ਪਲੱਸ ਤਿੰਨ ਹਜ਼ਾਰ ਦੀ ਜਿੱਤ, ਗੋਪੀ ਢਾਂਡਵਾੜ ਫਰਿੱਜ ਪਲੱਸ ਦੋ ਹਜ਼ਾਰ ਦੀ ਜਿੱਤ ਜੀ। ਇਹਦਾ ਇਕੱਲਾ ਰਹਿ ਗਿਆ ਜੀ, ਜੋਧ ਈਸੋਵਾਲ ਦਾ ਜੀਪ ਜਿੱਤ ਗਿਆ ਜੀ, ਇਕੱਲਾ ਹੀ ਫਿਰਦਾ ਸੀਗਾ ਜੀ। ਪਿੰਡ ਕੰਮਿਆਣਾ ਫਰੀਦਕੋਟ, ਇੱਕ ਸੌ ਅਠੱਤੀ ਉੱਡੇ ਸੀ, ਬੱਤੀ ਸੌ ਮੁੱਢ ਨੂੰ ਜੀ। ਤਿੰਨ 'ਚ ਹੋ ਗਈ ਸਾਂਝੀ। ਸੱਤ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ ਜੀ। ਬੱਗਾ ਫਰੀਦਕੋਟ ਸੱਤ ਤੀਹ 'ਤੇ ਫਿਰਦਾ ਸੀਗਾ, ਮੋਟਰਸਾਈਕਲ ਪਲੱਸ ਵਾਧਾ ਪਲੱਸ ਸਾਂਝੀ ਜੀ। ਫੌਜੀ ਮਹਿਮਾ ਫਰਿੱਜ, ਗੁਰਭੇਜ ਮੱਲਾ ਕੂਲਰ ਅਤੇ ਲਾਡੀ ਮਾਈ ਗੋਦੜੀ ਪੱਖਾ, ਯੋਧਾ ਟਹਿਣਾ ਕੱਪ ਜੀ। ਤਿੰਨਾਂ ਕਬੂਤਰਾਂ ਦੀ ਤਾਲਾਂ ਦੀ ਸਾਂਝੀ ਹੈ ਜੀ। ਫਿਰ ਆ ਗਿਆ ਜੀ ਪਿੰਡ ਜੰਡਾਲੀ ਕਲਾਂ ਮਲੇਰਕੋਟਲਾ, ਸੱਤਰ ਉੱਡੇ ਸੀ, ਬੱਤੀ ਸੌ ਮੁੱਢ ਨੂੰ ਜੀ। ਪੰਜ ਪੰਤਾਲੀ 'ਤੇ ਬਾਜੀ ਨਿਬੜੀ। ਮਨਜੀਤ ਕੁੱਪ ਮੋਟਰਸਾਈਕਲ, ਮੰਨੂ ਕਸਬਾ ਮੋਟਰਸਾਈਕਲ, ਫੌਜੀ ਰੋਹੀੜਾ ਫਰਿੱਜ, ਅਰਸ਼ ਬੋਰਡ ਹਾਈ ਐਲ ਸੀ ਡੀ ਜੀ। ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਨਿਬੜੀ ਜੀ ਪੰਜ ਵੱਜ ਕੇ ਪੰਤਾਲੀ ਮਿੰਟ 'ਤੇ। ਪਿੰਡ ਬਾਬਰਪੁਰ ਲੁਧਿਆਣਾ ਜੀ, ਇਕਾਨਵੇਂ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ। ਦੋ ਦੀ ਬਾਜੀ ਹੋ ਗਈ ਸਾਂਝੀ। ਮਨਿੰਦਰ ਭੁਰਥਲਾ ਮੋਟਰਸਾਈਕਲ ਪਲੱਸ ਸਾਂਝੀ ਜੀ। ਮਨਜੀਤ ਕੁੱਪ ਕੂਲਰ ਪਲੱਸ ਸਾਂਝੀ, ਜੋਤ ਕਰਾਉਂਦੀਆਂ ਇਹ ਪੱਖਾ ਜੀ। ਤਿੰਨਾਂ ਦੀ ਬਾਜੀ ਨਿਬੜੀ, ਦੋਵਾਂ ਦੀ ਹੋ ਗਈ ਸੀਗੀ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਆਨੰਦਪੁਰ ਕਲੌੜ ਫਤਿਹਗੜ੍ਹ ਸਾਹਿਬ, ਬਾਈ ਸੌ ਮੁੱਢ ਨੂੰ, ਇੱਕ ਸੌ ਤਰਵੰਜਾ ਉੱਡੇ ਸੀਗੇ। ਛੇ 'ਚ ਬਾਜੀ ਹੋ ਗਈ ਸਾਂਝੀ। ਛੇ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ ਜੀ। ਬਿੱਡੂ ਬਿੱਲੂ ਸਲੇਮਪੁਰ ਫਰਿੱਜ, ਜੱਗੀ ਸਦੈਪੁਰ ਕੂਲਰ ਅਤੇ ਮੈਗੋ ਜ਼ਮੀਨਗੜ੍ਹ ਪੱਖਾ ਜੀ। ਤਿੰਨ ਨਾਮ ਸੀਗੇ ਅਤੇ ਛੇਆਂ ਦੀ ਸਾਂਝੀ ਸੀ, ਬਾਕੀਆਂ ਦਾ ਆਪਾਂ ਨੂੰ ਨਾਂ ਨਹੀਂ ਪਤਾ ਜੀ। ਪਿੰਡ ਆ ਗਿਆ ਜੀ ਦੌਦੜਾ, ਛੱਬੀ ਉੱਡੇ ਸੀ, ਬਾਈ ਸੌ ਮੁੱਢ ਨੂੰ ਜੀ। ਦੋ ਕਬੂਤਰਾਂ ਦੀ ਹੋ ਗਈ ਸਾਂਝੀ ਜੀ ਇੱਥੇ। ਗੜਾਸਾ ਘੁੰਮਣ ਕਾਨਗੜ੍ਹ ਅਤੇ ਬਬਲੂ ਸਫੀਪੁਰ ਜੀ। ਐਂਡ ਨਹੀਂ ਦੱਸਿਆ ਜੀ ਕੀ ਬਣਿਆ ਇਹਨਾਂ ਦਾ, ਪਰ ਆਹ ਦੋ ਕਬੂਤਰ ਰਹਿੰਦੇ ਸੀਗੇ। ਵੀਡੀਓ ਨੂੰ ਐਂਡ ਤੱਕ ਜਿਨ੍ਹਾਂ ਨੇ ਦੇਖਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ। ਮਿਲਦੇ ਜੀ ਅਗਲੀ ਵੀਡੀਓ 'ਤੇ, ਧੰਨਵਾਦ।